ਤਾਂ ਬਾਈ ਅੱਜ ਆਪਣੀ ਰਾਣੀ ਸੁੰਦਰਾ ਕਰੂਗੀ ਰੈਸਟ ਤੇ ਗੇੜਾ ਅੱਜ ਕ੍ਰਿਸਟਾ ਤੇ ਲਾਇਆ ਜਾਊਗਾ, ਉਹ ਵੀ ਚੰਡੀਗੜ੍ਹ ਦਾ। ਸਾਡੇ ਕੰਮ 'ਚ ਬਾਈ ਚਾਰਜਿੰਗ ਲੀਡ ਤੇ ਅਡੈਪਟਰ ਆਪਣੇ ਆਪਣੇ ਲੈ ਕੇ ਚੱਲਣੇ ਪੈਂਦੇ ਆ, ਕਿਉਂਕਿ ਗੈਪ ਹੋ ਜਾਂਦੇ। ਤੇ ਹੁਣ ਆਪਾਂ ਜਲਦੀ ਦੇ ਨਾਲ ਜਲੰਧਰ ਨੂੰ ਸਕਿੱਪ ਕਰਤਾ ਵਾ ਤੇ ਹਵੇਲੀ ਵਾਲੇ ਪੰਪ ਤੇ ਪਹੁੰਚ ਗਏ ਆ। ਇੱਥੋਂ ਕਰਨਾ ਸੀ ਗੱਡੀ ਦੀ ਖੁਰਾਕ ਦਾ ਇੰਤਜ਼ਾਮ। ਲਓ ਵੀ ਆਹ ਚੀਜ਼ ਜ਼ਰੂਰੀ ਆ ਲੱਗਦਾ। ਆ ਜਾਓ ਹੁਣ ਲਾਉਂਦੇ ਆ ਰੋਡ ਨਾਲ ਮੱਥਾ। ਤੇ ਬਾਈ ਜੀ ਚੰਡੀਗੜ੍ਹ ਆਪਾਂ ਲੋਕੇਸ਼ਨ ਤੇ ਪਹੁੰਚ ਗਏ ਆ ਜਿੱਥੇ ਪਹੁੰਚਣਾ ਸੀ, ਤੇ ਗੱਡੀ ਵੀ ਪਾਰਕਿੰਗ ਚ ਲਾ ਲਈ ਆ। ਤੇ ਹੁਣ ਬਾਈ ਇੱਕ ਕੰਮ ਆ ਛੋਟਾ ਜਿਹਾ, ਪੈਸੇ ਜਮ੍ਹਾਂ ਕਰਾਉਣੇ ਆ। ਮੇਰੇ ਕੋਲ ਕੈਸ਼ ਆ, ਅਕਾਊਂਟ 'ਚ ਕਰਾਉਣੇ ਆ। ਤੇ ਕਿੰਨੀਆਂ ਦੁਕਾਨਾਂ ਫੇਰ ਲਈਆਂ ਬਾਈ, ਕੋਈ ਦੁਕਾਨ ਨਹੀਂ ਲੱਭੀ ਬਾਈ ਸੈਕਟਰ 'ਚ। ਤੇ ਹਾਰ ਕੇ ਸਰਦਾਰ ਜੀ ਆਏ ਸਾਹਮਣੇ, ਜਿਨ੍ਹਾਂ ਨੇ ਮੇਰਾ ਕੰਮ ਫ੍ਰੀ ਆਫ ਕੋਸਟ ਕਰਾਤਾ। ਨਹੀਂ ਤਾਂ ਬਈ ਆਰਾਮ ਨਾਲ ਮੇਰੇ ਕੋਲ ਡੇਢ ਦੋ ਸੌ ਰੁਪਈਆ ਬਣਾ ਸਕਦਾ ਸੀਗਾ। ਨਹੀਂ ਨਹੀਂ, ਹੁਣ ਮੇਨ ਗੱਲ ਤੇ ਆਉਂਦੇ ਆ। ਬਾਈ ਜੀ ਕਰਦੇ ਆ ਫੋਨ ਰਿਪੇਅਰ ਦਾ ਕੰਮ, ਤੇ ਫੋਨ ਰਿਪੇਅਰ ਦੇ ਕੰਮ ਵਿੱਚ ਬਹੁਤ ਓਲਾ ਮਾਰੇ ਦੋ ਸੌ ਰੁਪਈਆ ਲੱਗਦਾ ਵਾ, ਤੁਹਾਡਾ ਦੋ ਹਜ਼ਾਰ ਰੁਪਈਆ ਦੱਸ ਦਿੰਦੇ ਆ। ਹੁਣ ਮੇਨ ਗੱਲ ਇਹ ਵਾ, ਤੇ ਮੇਰੇ ਹਿਸਾਬ ਨਾਲ ਜੇ ਤੁਸੀਂ ਸਰਦਾਰ ਜੀ ਕੋਲ ਫੋਨ ਸਹੀ ਕਰਾਓਗੇ ਕਿ ਜੋ ਤੁਹਾਡਾ ਜਾਇਜ਼ ਖਰਚਾ ਉਹੀ ਲਊਗਾ। ਮੈਂ ਸੌ ਪਰਸੈਂਟ ਸ਼ੋਰ ਹਾਂ, ਕਿਉਂਕਿ ਮੇਰੇ ਕੰਮ 'ਚ ਵੀ ਵੀਰ ਨੇ ਕੋਈ ਲਾਲਚ ਨਹੀਂ ਦਿਖਾਇਆ। ਤੇ ਫਿਰ ਤਾਂ ਕਰਕੇ ਬਾਕੀ ਤੁਸੀਂ ਦੇਖ ਲਿਓ ਜੋ ਵੀ ਆ, ਮੈਂ ਐਡਰੈਸ ਤੇ ਨੰਬਰ ਬਾਈ ਦਾ ਦੇ ਲੱਗਾ ਸਕਰੀਨ ਤੇ।